ਠੀਕਰ ਫੋਰ ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਣ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਣ, ਕਰੀ ਨ ਕਿਨਹੂ ਆਣ। ਹੈ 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 ਜੈ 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 ਸੁਰ ਲੋਕ, ਜੈ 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 ਸੁਰ ਲੋਕ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਭਇਓ ਹੈ ਹੈ ਜੈ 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 ਸੁਰ ਲੋਕ, ਹੈ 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 ਸਭ ਜਗ ਭਇਓ। ਠੀਕਰ ਫੋਰ ਜਲੀਸ ਸਿਰ, ਪ੍ਰਭ ਪੁਰ ਕੀਆ ਬਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਸੀ ਕਿਰਿਆ, ਹੁਆ, ਕਰੀ ਨ ਕਿਨਹੂ ਆਨ, ਕਰੀ। ਤੇਗ ਬਹਾਦਰ ਕੇ ਭਇਓ ਹੈ ਹੈ ਸਭ ਜਗ ਭਇਓ। ਜੈ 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 ਸੁਰ ਲੋਕ, ਹੈ ਹੈ ਸਭ ਜਗ ਭਇਓ। ਜੈ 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 ਸੁਰ ਲੋਕ, ਜੈ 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 ਸੁਰ ਲੋਕ, ਜੈ ਜੈ ਜੈ, ਜੈ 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 ਸੁਰ ਲੋਕ, ਜੈ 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 ਸੁਰ ਲੋਕ, ਜੈ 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 ਸੁਰ ਲੋਕ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ। ਹੈ ਹੈ ਸਭ ਜਗ ਭਇਓ, ਜੈ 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 ਸੁਰ ਲੋਕ। ਹੈ ਹੈ ਸਭ ਜਗ ਭਇਓ, ਜੈ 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 ਸੁਰ ਲੋਕ, ਜੈ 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 ਸੁਰ ਲੋਕ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ।
ਆਓ, ਇੱਕ ਸ਼ਬਦ ਦੀ ਹਾਜ਼ਰੀ ਹੋਰ ਭਰਨੀ ਹੈ, ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਹੈ। ਆਓ, ਬੜੇ ਪਿਆਰ ਦੇ ਨਾਲ ਸ਼ਬਦ ਸਰਵਣ ਕਰਨਾ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲੈ ਛਡਾਈ। ਆਓ, ਬੜੇ ਪਿਆਰ ਦੇ ਨਾਲ ਸ਼ਬਦ ਸਰਵਣ ਕਰਨਾ ਹੈ। ਜੋ ਸਾਊਂਡ ਵਾਲਾ ਵੀਰ ਹੈ, ਉਸ ਨੂੰ ਬੇਨਤੀ ਹੈ ਕਿ ਥੋੜ੍ਹੀ ਜਿਹੀ ਰਿਪੀਟ ਵਧਾ ਦਿਓ ਤੇ ਇੱਕ ਵਾਰੀ ਸਾਊਂਡ ਸੈੱਟ ਕਰਕੇ ਮੁੜ ਕੇ ਛੇੜਿਓ ਨਾ। ਸੋ ਆਓ, ਬੜੇ ਪਿਆਰ ਦੇ ਨਾਲ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਜਿੱਥੈ ਕਿੱਥੈ ਮੈਨੂੰ ਦੇ ਛਡਾਈ, ਜਿੱਥੈ ਜਿੱਥੈ ਕਿੱਥੈ ਮੈਨੂੰ ਦੇ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ।
ਪਿਆਰਾ ਮੇਰੇ ਨਾਲ ਹੈ। ਜਿੱਥੈ ਕਿਥੈ ਮੈਂ ਲੈ ਛਡਾਈ, ਜਿੱਥੈ ਕਿਥੈ ਮੈਂ ਲੈ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ ਵਾਰਿਆ, ਤਿਸ ਗੁਰ ਕੋ ਵਾਰਿਆ, ਤਿਸ ਗੁਰ ਕੋ ਵਾਰਿਆ, ਜਿਨ ਹਰਿ ਕੀ ਹਰ ਕਥਾ ਸੁਣਾਈ, ਹਰਿ ਕੀ ਹਰ ਹਰਿ ਕੀ ਹਰ ਕਥਾ ਸੁਣਾਈ, ਹਰਿ ਕੀ ਹਰ ਤਿਸ ਗੁਰ ਕੋ ਸਦ ਬਲਿਹਾਰਣੈ, ਤਿਸ ਗੁਰ ਕੋ, ਤਿਸ ਗੁਰ ਕੋ ਸਦ ਬਲਿਹਾਰਣੈ, ਤਿਸ ਗੁਰ ਜਿਨ ਹਰ ਸੇਵਾ ਬਣਤ ਬਣਾਈ, ਜਿਨ ਹਰ ਸੇਵਾ ਬਣਤ ਬਣਾਈ, ਜਿੱਥੈ ਕਿਥੈ ਮੈਂ ਲੈ ਛਡਾਈ, ਜਿੱਥੈ ਕਿਥੈ ਮੈਂ ਲੈ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੈ ਕਿਥੈ ਮੈਂ ਲੈ ਛਡਾਈ, ਜਿੱਥੈ ਕਿਥੈ ਜਿੱਥੈ ਕਿਥੈ ਮੈਂ ਲੈ ਛਡਾਈ, ਜਿੱਥੈ ਕਿਥੈ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ ਸ਼ਾਬਾਸ ਹੈ, ਤਿਸ ਗੁਰ ਤਿਸ ਗੁਰ ਕੋ ਸ਼ਾਬਾਸ ਹੈ, ਤਿਸ ਗੁਰ ਜਿਨ ਹਰ ਸੋਜੀ ਪਾਈ, ਜਿਨ ਹਰ ਜਿਨ ਹਰ ਸੋਜੀ ਪਾਈ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਤਿਸ ਗੁਰ ਕੋ ਸ਼ਾਬਾਸ ਹੈ। ਜਿਨ ਹਰ ਸੋਜੀ ਪਾਈ, ਜਿਨ ਹਰ ਨਾਨਕ ਗੁਰ ਵਿਟੋ ਵਾਰਿਆ, ਨਾਨਕ ਗੁਰ ਵਿਟੋ ਵਾਰਿਆ। ਜਿਨ ਹਰ ਨਾਮ ਲਿਆ, ਜਿਨ ਹਰ ਮੇਰੇ ਮਨ ਕੀ ਆਸ ਪੁਰਾਈ, ਮੇਰੇ ਮਨ ਕੀ ਆਸ ਪੁਰਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ
ਨਾਲ ਹੈ। ਜਿੱਥੈ ਤਿੱਥੈ ਮੈਨੂੰ ਦੇ ਛਡਾਈ, ਜਿੱਥੈ ਤਿੱਥੈ ਮੈਨੂੰ ਦੇ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, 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 ਮੇਰੇ ਨਾਲ ਹੈ। ਜਿੱਥੈ ਤਿੱਥੈ ਮੈਨੂੰ ਦੇ ਛਡਾਈ, ਜਿੱਥੈ ਤਿੱਥੈ ਮੈਨੂੰ ਦੇ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਗੁਰੂ ਸ਼ਬਦ ਗੁਰੂ ਕੀਰਤਨ ਦੇ ਨਾਲ ਜੋੜ ਰਹੇ ਸਨ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ। ਸੰਗਤ ਜੀ, ਕੁਝ ਵਿਸ਼ੇਸ਼ ਬੇਨਤੀਆਂ ਕਰਨੀਆਂ ਹਨ, ਉਪਰੰਤ ਆਨੰਦ ਸਾਹਿਬ ਜੀ ਦਾ ਪਾਠ, ਉਪਰੰਤ ਸਮਾਪਤੀ ਹੈ। ਮੈਂ ਦੱਸ ਦਵਾਂ ਕਿ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਜੋ ਕਿ ਅਪ੍ਰੈਲ ਦੇ ਕਰੀਬ ਬੀਤਿਆ ਸੀ, ਉਸ ਦੇ ਵਿੱਚ ਤਪ ਸਥਾਨ ਤੇ ਆਉਣ ਵਾਲੀਆਂ ਸੰਗਤਾਂ ਵਿੱਚੋਂ ਕੁਝ ਬੀਬੀਆਂ ਨੇ ਮਿਲ ਕਰਕੇ ਪ੍ਰਕਾਸ਼ ਦਿਹਾੜੇ ਤੋਂ ਲੈ ਕਰਕੇ ਸ਼ਹੀਦੀ ਦਿਹਾੜੇ ਤੱਕ ਜਿੰਨੇ ਵੀ ਹੋ ਸਕੇ ਸਹਿਜ ਪਾਠ ਕੀਤੇ, ਉਹਨਾਂ ਸਾਰਿਆਂ ਗੁਰਮੁਖਾਂ ਨੂੰ ਬੇਨਤੀ ਹੈ, ਬੀਬੀਆਂ ਨੂੰ ਬੇਨਤੀ ਹੈ, ਭਾਈ ਭਾਗਾਂ ਵਾਲੇ ਹਾਂ, ਜਿੱਥੇ ਕੋਈ ਮਨ ਕਰਕੇ, ਤਨ ਕਰਕੇ, ਧਨ ਕਰਕੇ ਸੇਵਾਵਾਂ ਨਿਭਾਉਂਦਾ, ਉੱਥੇ ਸਤਿਗੁਰਾਂ ਦੀ ਗੁਰਬਾਣੀ ਦੇ ਸਹਿਜ ਪਾਠ ਕਰਕੇ ਸੇਵਾਵਾਂ ਨਿਭਾਈਆਂ ਔਰ ਆਪਣੀ ਹਾਜ਼ਰੀ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਤਪ ਸਥਾਨ ਗੁਰਦੁਆਰਾ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਤਪ ਸਥਾਨ ਗੁਰਦੁਆਰਾ ਪੱਕੀ ਸੰਗਤ ਵਿਖੇ ਲਵਾਈ ਔਰ ਪੁਰਖਾਂ ਵੱਲੋਂ, ਸ਼੍ਰੀ ਮੰਨ ਸਾਹਿਬ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਜਾਣਾ ਹੈ। ਸੋ ਭਾਈ ਜਿਨ੍ਹਾਂ ਦੇ ਨਾਮ ਵੀ ਬੋਲੇ ਜਾਣਗੇ ਔਰ ਜਿਹੜੀਆਂ ਸੰਗਤਾਂ ਇੱਥੇ ਮੌਜੂਦ ਨੇ, ਉਹ ਆਪਣਾ ਸਿਰੋਪਾਓ ਮਹਾਂਪੁਰਖਾਂ ਪਾਸੋਂ ਪ੍ਰਾਪਤ ਕਰਨ। ਬੀਬੀ ਸੁਰਿੰਦਰ ਕੌਰ ਜੀ, ਬੀਬੀ ਮਨਿੰਦਰ ਕੌਰ ਜੀ, ਬੀਬੀ ਸੁਨੀਤਾ ਜੀ, ਬੀਬੀ ਲਾਲੀ ਕੌਰ ਜੀ, ਬੀਬੀ ਕਮਲਦੀਪ ਕੌਰ ਜੀ, ਬੀਬੀ ਬਲਜੀਤ ਕੌਰ ਜੀ, ਸਰੋਪੇ ਪ੍ਰਾਪਤ ਕਰੋ ਭਾਈ। ਜਿਨ੍ਹਾਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਨਾਮ ਬੋਲੇਗੇ ਔਰ ਜੋ ਸੰਗਤ ਦੇ ਵਿੱਚ ਮੌਜੂਦ ਹਨ, ਬੀਬੀ ਜਗਜੀਤ ਕੌਰ ਜੀ, ਬੀਬੀ ਜੋਗਿੰਦਰ ਕੌਰ ਜੀ, ਬੀਬੀ ਕੁਲਵਿੰਦਰ ਕੌਰ ਜੀ, ਭਾਈ ਕੁਲਵਿੰਦਰ ਸਿੰਘ ਜੀ, ਬੀਬੀ ਰਵਿੰਦਰ ਕੌਰ ਜੀ, ਬੀਬੀ ਮੀਨੂ ਕੁਥਰੀਆ ਔਰ ਬੀਬੀ ਪਰਮਿੰਦਰ ਕੌਰ ਜੀ, ਬੀਬੀ ਰਜਨੀ ਅਰੋੜਾ ਜੀ, ਬੀਬੀ ਸੁਰਿੰਦਰ ਕੌਰ ਜੀ ਨੈਣੀ ਤੋਂ, ਬੀਬੀ ਹਰਮਿੰਦਰ ਕੌਰ ਜੀ, ਬੀਬੀ ਮਨਪ੍ਰੀਤ ਕੌਰ ਜੀ, ਬੀਬੀ ਲਵਲੀ ਕੌਰ ਜੀ, ਬੀਬੀ ਮਿਤਾਲੀ ਕੌਰ ਜੀ। ਇਹਨਾਂ ਸਭਨਾਂ ਨੇ ਮਿਲ ਕਰਕੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਇਹ ਦੋ ਚਾਰ ਮਹੀਨੇ ਸਨਮਾਨ ਕੀਤਾ ਔਰ ਪਾਠ ਕੀਤੇ, ਤਿਨਾਂ ਦਾ ਸਤਿ ਸ੍ਰੀ ਅਕਾਲ। ਅਧਿਅਕਸ਼ ਸ਼੍ਰੀ ਮਹੰਤ ਸਵਾਮੀ ਸਾਹਿਬ ਜੀ ਤੋਂ ਸਨਮਾਨ ਹੈ। ਸਾਰੇ ਹੀ ਆਪਣਾ ਸਨਮਾਨ ਬੜੇ ਪ੍ਰੇਮ ਸਹਿਤ ਹਾਸਲ ਕਰਨ। ਔਰ ਮੈਂ ਹੋਰ ਵੀ ਬੇਨਤੀਆਂ ਕੀਤੀਆਂ ਨੇ, ਉਹਨਾਂ ਵਿੱਚ ਵਿਸ਼ੇਸ਼ ਤੌਰ ਤੇ ਮਹਾਂਪੁਰਖਾਂ ਨੇ ਇਹ ਵੀ ਜ਼ਿਕਰ ਵੀ ਕੀਤਾ ਔਰ ਅਸੀਂ ਸਾਰੇ ਵੀ ਔਰ ਮਹਾਂਪੁਰਖਾਂ ਨੇ ਵਿਸ਼ੇਸ਼ ਤੌਰ ਤੇ ਸਾਰੇ ਹੀ ਮਹਾਂਪੁਰਖਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਔਰ ਆਪਸ ਵਿੱਚ ਵਿਚਾਰ ਵੀ ਕੀਤਾ ਕਿ ਕੱਲ ਜੋ ਬੀਤਿਆ ਨਗਰ ਕੀਰਤਨ ਸੀ ਨਾ, ਉਹ ਇੰਨਾ ਉਲਾਸਤਾ ਪ੍ਰੇਮ ਨਾਲ ਭਰਿਆ ਹੋਇਆ ਇਹ ਮਹਾਨ ਨਗਰ ਕੀਰਤਨ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਲਾਕੇ ਨਿਵਾਸੀ ਔਰ ਦੇਸ਼ ਵਿਦੇਸ਼ ਤੋਂ ਪਹੁੰਚੇ ਮਹਾਂਪੁਰਖਾਂ ਦੇ ਨਾਲ ਜਦੋਂ ਤਪ ਸਥਾਨ ਤੋਂ ਇਹ ਯਾਤਰਾ, ਸ਼ੋਭਾ ਯਾਤਰਾ ਨਗਰ ਕੀਰਤਨ ਦੇ ਰੂਪ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਜਦੋਂ ਇੱਥੋਂ ਨਗਰ ਕੀਰਤਨ ਪ੍ਰਾਰੰਭ ਹੋਇਆ ਔਰ ਸਾਰੇ ਸ਼ਹਿਰ ਵਿੱਚ ਪੰਜ ਤੋਂ ਸੱਤ ਕਿਲੋਮੀਟਰ ਵਿੱਚ ਦੇਖਿਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਕੋ ਜਿਹਾ ਪ੍ਰੇਮ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਕੋ ਜਿਹੀ ਉਲਾਸਤਾ, ਉਹੀ ਪ੍ਰੇਮ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਹਰ ਸਿੱਖ ਨੇ ਤਨ ਮਨ ਧਨ ਕਰਕੇ ਸੇਵਾਵਾਂ ਨਿਭਾਈਆਂ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਪਿਆਰਿਓ, ਇਸੇ ਤਰ੍ਹਾਂ ਆਪਾਂ ਇਹ ਵਡਿਆਈ ਜਿਹੜੀ ਹੈ ਮਹਾਂਪੁਰਖਾਂ ਨੇ ਇਹ ਸਾਰੀ ਮਿਹਨਤ ਕੀਤੀ ਹੈ, ਸਾਰੀ ਵਡਿਆਈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਦੀ ਹੈ, ਜਿੱਥੇ ਆਪਾਂ ਸਾਰੇ ਨਤਮਸਤਕ ਹੁੰਨੇ ਆ, ਜਿੱਥੋਂ ਆਪਾਂ ਸਾਰੀਆਂ ਵਸਤੂਆਂ ਪ੍ਰਾਪਤ ਕਰਦੇ ਹਾਂ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਹਰ ਸਾਲ ਦੀ ਤਰ੍ਹਾਂ ਸੰਗਤਾਂ ਜਿਵੇਂ ਕਿ ਜਾਣਦੀਆਂ ਹਨ, ਆਟਾ ਪੰਨੀਆਂ ਦੇ ਵਿੱਚ ਲਪੇਟ ਕੇ ਬੰਨ੍ਹ ਕੇ ਬਾਹਰ ਰੱਖਿਆ ਔਰ ਸਾਰੀਆਂ ਸੰਗਤਾਂ ਨੇ ਜਿਨ੍ਹਾਂ ਨੇ ਪ੍ਰਸ਼ਾਦਿਆਂ ਦੀ ਸੇਵਾ ਕਰਨੀ ਹੈ, ਉਹਨਾਂ ਨੇ ਬਾਹਰੋਂ ਸੇਵਾਦਾਰਾਂ ਤੋਂ ਆਟਾ ਪ੍ਰਾਪਤ ਕਰਕੇ ਵੀ ਲੈ ਕੇ ਜਾਣਾ ਔਰ ਸਵੇਰੇ ਸਮੇਂ ਨਾਲ ਪਹੁੰਚ ਕਰਕੇ। ਸੰਗਤ ਜੀ, ਆਪਾਂ ਨੂੰ ਇਹ ਭਾਗਾਂ ਵਾਲਾ ਦਿਵਸ ਕੱਲ੍ਹ ਦਾ ਦਿਨ ਪ੍ਰਾਪਤ ਹੋਇਆ ਹੈ। ਆਪਾਂ ਸਭ ਨੇ ਵੱਧ ਚੜ੍ਹ ਕੇ ਆਪ ਆਉਣਾ ਔਰ ਹੋਰਾਂ ਨੂੰ ਪ੍ਰੇਰ ਕੇ ਲਿਆਉਣਾ ਤਾਂ ਜੋ ਇਹ ਸਾਢੇ ਤਿੰਨ ਸੌ ਸਾਲੇ ਦੇ ਵਿੱਚ ਸਾਡੀ ਹਾਜ਼ਰੀ ਲੱਗ ਸਕੇ। ਜਿੱਥੇ ਆਪਾਂ ਮਨ ਕਰਕੇ ਪਹੁੰਚਦੇ ਹਾਂ ਨਾ, ਹਾਜ਼ਰੀਆਂ ਲਵਾਉਂਦੇ ਹਾਂ, ਉੱਥੇ ਇਹ ਤਨ ਵੀ ਲਿਆਉਣਾ। ਸਾਰੇ ਗੁਰਮੁਖੋ ਪਿਆਰਿਓ, ਆਪਣੇ ਸਾਕ ਸੰਬੰਧੀਆਂ ਨੂੰ ਵੀ ਕਹਿਣਾ ਕਿ ਕੋਈ ਦੁਕਾਨ, ਕੋਈ ਬਿਜ਼ਨਸ ਕੋਈ ਵੀ ਹੈ, ਕੱਲ੍ਹ ਦੇ ਦਿਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਜਿਹੜੇ ਪ੍ਰੋਗਰਾਮ ਹੋਣੇ ਨੇ, ਹਾਜ਼ਰੀ ਲਵਾਉਣੀ ਹੈ ਨਾ, ਤੇ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਸਮੇਂ ਨਾਲ ਪਹੁੰਚਣਾ ਹੈ। ਮਹਾਂਪੁਰਖਾਂ ਵੱਲੋਂ ਵੀ ਬੇਨਤੀ ਹੈ ਭਾਈ, ਕਰੀਬ ਸਾਢੇ ਦਸ ਵਜੇ ਦੇ ਕਰੀਬ ਸਾਰੀਆਂ ਸੰਗਤਾਂ ਪਹੁੰਚ ਜਾਓ। ਦਸ ਵਜੇ ਪ੍ਰੋਗਰਾਮ ਪ੍ਰਾਰੰਭ ਹੋਣੇ ਨੇ ਔਰ ਸਾਰੀਆਂ ਹੀ ਸੰਗਤਾਂ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਔਰ ਅੱਜ ਦੇ ਲੰਗਰਾਂ ਦੀ ਸੇਵਾ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਸੁਸ਼ੋਭਿਤ ਸ੍ਰੀ ਵਾਸਤਵ ਜੀ ਨੂੰ ਸਰੋਪਾ ਵੀ ਦੇਣਾ ਹੈ ਮਹਾਂਪੁਰਖਾਂ ਵੱਲੋਂ, ਉਹ ਵੀ ਆਪਣਾ ਸਿਰੋਪਾਉ ਪ੍ਰਾਪਤ ਕਰਨ, ਜੋ ਕਿ ਹਮੇਸ਼ਾ ਹੀ ਸੇਵਾ ਲਈ ਤਤਪਰ ਰਹਿੰਦੇ ਨੇ। ਹਰ ਸਮੇਂ ਸਾਰੀਆਂ ਹੀ ਸੰਗਤਾਂ ਸੀ ਦੇਖਣ ਵਿੱਚ ਮਿਲਿਆ ਕਿ ਮਹਾਂਪੁਰਖਾਂ ਦੇ ਇੱਕ ਫੋਨ ਜਾਂ ਇੱਕ ਸੱਦੇ ਤੇ ਸਾਰੀ ਹੀ ਸੰਗਤ ਤੁਰੰਤ ਤਤਪਰ ਹੋ ਜਾਂਦੀ ਹੈ। ਕਿਸੇ ਪ੍ਰਕਾਰ ਦੀ ਕਿਸੇ ਗੁਰਮੁਖ ਨੂੰ ਸੇਵਾ ਲਾਈ ਹੈ ਤੇ ਸਾਰੀ ਸੰਗਤ ਵੱਧ ਚੜ੍ਹ ਕੇ ਸੇਵਾ ਕਰਦੀ ਹੈ ਭਾਈ। ਇਸੇ ਪ੍ਰਕਾਰ ਆਪਾਂ ਸਾਰਿਆਂ ਨੇ ਤਨ ਮਨ ਧਨ ਕਰਕੇ ਸਹਿਯੋਗ ਕਰਨਾ ਹੈ ਔਰ ਇਸ ਸਥਾਨ ਨੂੰ ਹੋਰ ਵੀ ਚੜ੍ਹਦੀ ਕਲਾ ਵਿੱਚ ਬਣਾਉਣਾ ਹੈ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂ ਫਿਰ ਭਾਈ ਸ਼ੋਭਿਤ ਸਿੰਘ ਵਾਸਤ ਸ਼ੋਭਿਤ ਸ੍ਰੀ ਵਾਸਤਵ ਜੀ ਨੂੰ ਕਿ ਉਹ ਸਿਰੋਪਾਓ ਮਹਾਂਪੁਰਖਾਂ ਪਾਸੋਂ ਪ੍ਰਾਪਤ ਕਰਨ ਜੋ ਸੰਗਤ ਵਿੱਚ ਨੇ ਜੀ।
ਵੱਡੇ ਭਾਗ ਹਨ ਜਿੱਥੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜੁੜੇ ਆ, ਉੱਥੇ ਸੰਤਾਂ ਦਾ ਵੀ ਸੰਗ ਮਿਲਿਆ। ਬੋਲੇ ਸੋ ਨਿਹਾਲ। ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਸੇਵਾਵਾਂ ਕਰਨੀਆਂ। ਔਰ ਹੁਣ ਜਿਹੜੀ ਸੰਗਤ ਦੀ ਹਾਜ਼ਰੀ ਰਹਿ ਗਈ ਹੈ ਭਾਈ, ਜਿਹੜੇ ਕੋਈ ਕਵਿਤਾ ਕੋਈ ਕੀਰਤਨ ਕਰਨ ਵਾਜੋਂ ਰਹਿ ਗਏ ਨੇ, ਕੱਲ ਦੇ ਦੀਵਾਨਾਂ ਅੰਦਰ ਹਾਜ਼ਰੀ ਲਵਾਉਣੀ ਹੈ। ਆਓ ਸਾਰੀਆਂ ਸੰਗਤਾਂ ਦਾ, ਰਾਗੀ ਜਥੇ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਕੱਲ੍ਹ ਨੂੰ ਵੀ ਦੀਵਾਨ ਸਜਣੇ ਨੇ, ਕਰੀਬ ਦਸ ਵਜੇ ਸਤਿਗੁਰੂ ਜੀ ਖੁੱਲੇ ਪੰਡਾਲਾਂ ਵਿੱਚ ਆ ਜਾਣਗੇ। ਦਸ ਤੋਂ ਲੈ ਕੇ ਦੋ ਵਜੇ ਤੱਕ ਵੱਧ ਚੜ੍ਹ ਕੇ ਹਾਜ਼ਰੀਆਂ ਲਵਾਉਣੀਆਂ ਨੇ। ਔਰ ਜਿਨ੍ਹਾਂ ਨੇ ਸ਼ਬਦ, ਕਵਿਤਾ ਜਾਂ ਕਿਸੇ ਬੱਚੇ ਨੇ ਪੜ੍ਹਨਾ, ਉਹ ਸਵੇਰੇ ਦਸ ਵਜੇ ਇੱਥੇ ਪਹੁੰਚ ਜਾਣ ਪ੍ਰਾਰੰਭਤਾ ਤੇ। ਔਰ ਇਸਤਰੀ ਸਭਾ ਵੀ ਸਵੇਰੇ ਉਹਨਾਂ ਨੇ ਵੀ ਹਾਜ਼ਰੀ ਲਵਾਉਣੀ ਹੈ ਭਾਈ। ਸਾਰਿਆਂ ਨੇ ਸਵੇਰੇ ਆਪਾਂ ਦੀਵਾਨ ਨੂੰ ਹੋਰ ਵੀ ਚੜ੍ਹਦੀ ਕਲਾ ਵਿੱਚ ਬਣਾਉਣਾ ਹੈ। ਇਤਨੀ ਇੱਕ ਬੇਨਤੀ ਪ੍ਰਵਾਨ, ਬੁਲਾਓ ਫਤਿਹ, ਆਨੰਦ ਸਾਹਿਬ ਦਾ ਜਾਪ ਕਰੋ, ਉਪਰੰਤ ਸਮਾਪਤੀ, ਗੁਰੂ ਕਾ ਲੰਗਰ ਛਕ ਕੇ ਗੁਰੂ ਗੁਰੂ ਕਰਦੇ ਆਪਣੇ ਘਰਾਂ ਨੂੰ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦਿਆਂ ਹੋਇਆਂ ਸ਼ਬਦ ਸਰਵਣ ਕਰੀਐ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਏ। ਛੋਟਾ ਜਿਹਾ ਸ਼ਬਦ ਪੜ੍ਹ ਕੇ ਨਾਲ ਹੀ ਆਪਾਂ ਆਨੰਦ ਸਾਹਿਬ ਪੜ੍ਹ ਦੇਣਾ ਹੈ। ਆਓ।
ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਕਰ ਨੌ ਨਿਧਿ ਆਵੈ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਜਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਕਰ ਨੌ ਨਿਧਿ ਆਵੈ
ਸਭ ਥਾਈ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਵਾਹ, ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। ਗੁਰਬਾਣੀ ਕੀਰਤਨ ਕਰਦਿਆਂ, ਬਾਣੀ ਪੜ੍ਹਦਿਆਂ ਜਥੇ ਪਾਸੋਂ ਬੇਅੰਤ ਭੁੱਲਾਂ ਹੋ ਗਈਆਂ ਹਨ। ਸਤਿਗੁਰ ਜੀ ਸੰਗਤ ਬਖਸ਼ਣ ਯੋਗ ਬਖਸ਼ ਲੈਣ। ਸਤਿਗੁਰ ਜੀ ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਨਾਮਦਾਨ ਗੁਰਸਿੱਖੀ ਜੀ ਨੂੰ ਬਖਸ਼ਿਸ਼ ਕਰਕੇ ਨਿਹਾਲ ਕਰਨ। ਆਓ ਬੜੇ ਪਿਆਰ ਦੇ ਨਾਲ ਆਨੰਦ ਸਾਹਿਬ ਜੀ ਦੀ ਗੁਰਬਾਣੀ ਦਾ ਜਾਪ, ਉਸ ਤੋਂ ਉਪਰੰਤ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋਵੇਗੀ ਜੀ। ਰਾਮਕਲੀ ਮਹਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਿਆ, ਸ਼ਬਦੋ ਤਾਂ ਗਾਵੋ
ਮੇਰਾ ਮਨ
ਕਹੇ ਨਾਨਕ ਆਨੰਦ ਹੋਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗਲਾ ਸਮਰੱਥ ਸੁਆ ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਤੇਰਾ ਜਿਨ ਭੁੱਖਾਂ ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਇਹ ਵਡਿਆਈ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ ਅਣਹਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੁਣਤੇ ਪੁਨੀਤ ਕਹਤੇ
ਵਿੱਚ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਵਾਜੇ ਅਨਹਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਕਰਮ ਹਜੂਰ, ਕਰਮੀ ਆਪੋ ਆਪਣੀ ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ ਨਾ ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।